ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਕਰਮਾਂ ਵਾਲਾ ਭਾਗਾਂ ਵਾਲਾ ਦਿਨ ਆਏ ਗਿਆ ਨਾ ਵੀ ਆਪਾਂ ਵੀ ਆਪਣੀ ਦਾ ਮੂਰਤ ਲੱਗਿਆ ਕਰਨਾ। ਉੱਧਰ ਦਸਮੇਸ਼ ਕੰਬਾਈਨ ਆਪਣੀ ਪਹੁੰਚ ਗਈ। ਕਟਰ ਹਨਾ ਦੇਖ ਲਈ ਬਾਈ, ਗੇੜੇ ਬਣਾਉਣੇ ਪੈਣੇ ਨਾ ਥੋੜੇ ਜਿਹੇ ਨਾ। ਕਉ ਚਲੋ ਜਿਵੇਂ ਕਰਤਾਰ ਦੀਆਂ ਕੰਬਾਈਨਾਂ, ਕਰਤਾਰ ਦੇ ਕਟਰਾਂ, ਉਹਦੇ ਪਰ ਥੋੜੇ ਗੇੜੇ ਬਣੇ ਹੀ ਹੁੰਦੇ ਆ, ਉਹਦੇ ਪਰ ਥੋੜੇ ਜਿਹੇ ਗੇੜੇ ਆਪ ਸੈੱਟ ਕਰਨੇ ਪੈਣੇ ਆ ਦੇਖ ਕੇ ਹਨਾ। ਮੈਂ ਕਿਹਾ ਚਲੋ ਅੱਜ ਦੇਖ ਲਓ ਨਾ, ਵਿਹਲੇ ਹੀ ਆ, ਮਸ਼ੀਨ ਵਿਹਲੀ ਖੜੀ ਸੀ, ਬਾਕੀ ਦੂਜੀਆਂ ਚੱਲਦੀਆਂ ਤੀਆਂ। ਇਹ ਆਪਾਂ ਭੇਜਣੀ ਅੱਜ ਰੂਪੇ ਵਾਲਾ, ਉੱਥੇ ਆਪਣਾ ਬਾਈ ਆ ਇੱਕ ਬਾਹਰ, ਉਹਦੇ ਰਿਸ਼ਤੇਦਾਰਾਂ ਦੀ ਭੇਜਣੀ ਆ। ਚਲੋ ਪਾ ਕੇ ਕਟਰ ਨਾ ਲੈਂਦੇ ਆ ਮਹਾਰਾਜ ਦਾ ਨਾਂ, ਨਾਲੇ ਦਿਖਾਉਂਦੇ ਆ ਤੁਹਾਨੂੰ, ਨਾਲੇ ਆਪਾਂ ਕੰਬਾਈਨ ਕਰਦੇ ਆ ਚੈੱਕ ਗੇੜੇ ਗੂੜੇ ਕਿੱਦਾਂ ਇਹਦੇ ਸਾਰੇ ਹਨਾ। ਬਾਕੀ ਬਣੇ ਰਹੋ ਵੀਡੀਓ ਦੇ ਨਾਲ ਸਾਰਿਆਂ ਦਾ। ਪਹਿਲਾਂ ਤਾਂ ਇੱਕ ਵਾਰ ਬਾਈ ਜਿਹੜੇ ਮੇਰੇ ਚੈਨਲ ਤੇ ਨਾ ਪੇਜ ਤੇ ਨਵੇਂ ਆਏ ਆ, ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ। ਇਹੋ ਜਿਹੀਆਂ ਵੀਡੀਓ ਹੁਣ ਆਪਾਂ ਅੱਗੇ ਤਾਂ ਆਪਾਂ ਨਵੀਆਂ ਚਲਾਉਂਦੇ ਸੀ, ਪਰ ਹੁਣ ਤੁਹਾਨੂੰ ਪੁਰਾਣੀਆਂ ਮਸ਼ੀਨਾਂ ਨਾਲ ਚਲਾ ਕੇ ਦਿਖਾਇਆ ਕਰਾਂਗੇ। ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ ਫਿਰ। ਮਸ਼ੀਨਾਂ ਦਾ ਮੂਰਤ ਕਰਿਆ, ਆਹ ਬੰਦੇ ਦੇ ਮੂਰਤ ਕਰਾਇਆ ਆਪਾਂ ਮੌਲੀ ਤੇ। ਇੱਧਰ ਸਾਬੀ ਬਾਈ ਸਾਡਾ, ਕਿੱਦਾਂ ਸਾਬੀ?
ਵਧੀਆ ਜੀ ਵਧੀਆ।
ਹੋਰ ਵਧੀਆ ਨਿਕਲਦਾ ਬਾਈ ਝਾੜ?
ਬਹੁਤ ਵਧੀਆ।
ਹਾਂ, ਇਹ ਬਾਈ ਬੜੇ ਦਿਲ ਵਾਲੇ ਬੰਦੇ ਆ ਨਾ, ਇਹਨਾਂ ਦੀ ਚੈੱਕ ਕਰਨ ਲੱਗਿਆ। ਦਿਲ ਬੰਦੇ ਚਾਚੇ ਨੇ ਤੇਰੇ ਨੇ ਕਹਿੰਦਾ ਤੂੰ ਆਪਣੇ ਚੈੱਕ ਕਰ, ਕਹਿੰਦਾ ਹਨਾ, ਚੈੱਕ ਤਾਂ ਕਰ ਕਹਿੰਦਾ। ਹਾਂ, ਬਾਕੀ ਫੀਟਰ ਹੁਣ ਪਾਉਣ ਲੱਗੇ ਆ, ਪਾਉਣ ਤੋਂ ਬਾਅਦ ਨਾ ਵੀ ਦਿਖਾਉਂਦੇ ਆ ਤੁਹਾਨੂੰ ਇੱਕ ਵਾਰ। ਇਹਦਾ ਗੇੜੇ ਬਣਾਉਣੇ ਪੈਣਾ ਸਾਬੀ, ਇਹਦੀ ਪੁਲੀ ਨਾ ਜਾਂ ਮੈਨੂੰ ਲੱਗਦਾ ਵੀ ਮੂਹਰੇ ਛੋਟੀ ਕਰਨੀ ਪਊਗੀ।
ਅੱਛਾ ਜੀ। ਤੇ ਵਧੀਆ ਵਾ।
ਮੈਂ ਕਿਹਾ ਚਲੋ ਦੇਖ ਲੈਂਦੇ ਦੋ। ਹਾਂ, ਵਧੀਆ ਮਸ਼ੀਨ ਆ। ਹਾਂ, ਕਿੰਨਾ ਮਾਡਲ ਹੋਊਗੀ? ਕਿੰਨਾ? ਸੂਰਜ ਕਨੀ ਦੇਖ ਲੈ ਮਾੜਾ ਜਿਹਾ। ਬਾਕੀ ਦਾ ਆਹ ਬੜਾ ਨਜ਼ਾਰਾ ਨਾ ਕੰਨਾਂ ਵਾਲਾ ਜਿਹੜਾ, ਇਹ ਬਾਈ ਸੌਖਾ ਪੈ ਜਾਂਦਾ। ਡਾਊਨ ਕਰ ਲੈ ਓਏ, ਥੋੜਾ ਗਾਹਾਂ ਕਰ ਨਾਲ ਦੀ ਨਾਲ। ਹਾਂ ਚੱਲ, ਟਾਇਰ ਉੱਪਰ ਚੱਕ, ਨਾਲ ਦੀ ਨਾਲ ਗਾਹਾਂ ਕਰੀ ਜਾਇਆ ਕਰ। ਡਾਊਨ ਕਰ ਲਾ, ਡਾਊਨ ਕਰ, ਪਿੰਨਾ ਕੱਢ ਲਾ ਬੱਪੂ ਏ। ਆਹ ਬੜਾ ਨਜ਼ਾਰਾ ਕੰਨਾਂ ਵਾਲਾ ਦਾ। ਦੂਜਾ ਬਾਈ ਬਾਲਾ ਟਾਈਪ ਆ ਨਾ ਜਿਹੜਾ, ਬੜੀ ਮੁਸ਼ਕਲ ਕਾ ਪੈਂਦਾ ਕਈ ਵਾਰ ਨੀਵੇਂ ਉੱਚੇ 'ਚ ਬਹੁਤ ਕੁੱਤੇ ਖਾਣੀ ਕਰਾਉਂਦਾ ਸਾਡੇ ਨਾਲ। ਬਾਕੀ ਤੇ ਛਾਲਣੇ ਛੁਲਣੇ ਓਕੇ, ਬਸ ਕਿ ਸਿਰਫ ਗੇੜੇ ਚੈੱਕ ਕਰਨੇ ਆ ਵੀ ਗੇੜੇ ਆਪਣੇ ਰਾਣੀ ਦੇ ਓਕੇ ਹੋਏ ਆ ਨਾ, ਤਾਂ ਸਮਝ ਲਓ ਫਿਰ ਆਪਾਂ ਨੂੰ ਹਨਾ ਲੋੜ ਨਹੀਂ। ਵੈਸੇ ਮੇਰੇ ਹਿਸਾਬ ਨਾਲ ਤਾਂ ਲੋੜ ਪੈਣੀ ਵੀ ਹੈ ਨਹੀਂ, ਜਿਹੜਾ ਮਹਾਰਾਜ ਦਾ ਹੁਕਮ ਹੋਇਆ ਨਾ ਕਰੀ ਜਾਵਾਂਗੇ। ਬਾਕੀ ਤੁਹਾਡੀ ਸਪੋਰਟ ਬਹੁਤ ਆ ਬਾਈ ਸਾਰੇ ਸੱਜਣ ਮਿੱਤਰਾਂ ਦੀ ਹਨਾ, ਜਿਨ੍ਹਾਂ ਨੇ ਮੈਨੂੰ ਇੰਨੀਆਂ ਮੁਬਾਰਕਾਂ ਵਧਾਈਆਂ। ਬਾਕੀ ਇੱਕ ਹੋਰ ਚੀਜ਼ ਦੱਸਿਓ ਬਾਈ, ਕੰਬਾਈਨਾਂ ਵਾਲੇ ਬਾਈ ਜ਼ਰੂਰ ਦੱਸਿਓ, ਜਿਹੜੇ ਇੱਧਰ ਮੱਕੀ ਦੇ ਏਰੀਏ ਚੱਲਦੇ ਆ, ਵੀ ਜਿਵੇਂ ਹੁਣ ਆਪਣੇ ਟਾਇਰ ਆ ਨਾ, ਇਹ ਥੋੜੇ ਜਿਹੇ ਉਹ ਟਾਇਰ ਦੇ ਅੰਦਰ ਚੱਲਦੇ ਆ, ਜੇ ਆਪਾਂ ਇਹਦੇ ਦੂਏ ਰਿਮ ਲਿਆ ਕੇ ਟਾਇਰ ਬਾਹਰ ਕੱਢ ਲਈਏ ਤਾਂ ਮੱਕੀ ਦੇ ਵਿੱਚ ਗਿੱਲੇ ਦੇ ਵਿੱਚ ਕੋਈ ਫਰਕ ਪਊਗਾ ਜਾਂ ਨਹੀਂ ਪਊਗਾ? ਆਪਾਂ ਕਦੇ ਕਰੇ ਤਾਂ ਹੈ ਨਹੀਂ, ਵੈਸੇ ਮਸ਼ੀਨਾਂ ਦੇ ਕਰੇ ਹੋਏ ਦੇਖੇ ਆ ਦੋ ਤਿੰਨ ਦੇ। ਦੱਸਿਓ ਬਾਈ ਜ਼ਰੂਰ ਕਮੈਂਟ ਕਰਕੇ ਮੇਰਾ ਬਾਈ, ਤੁਹਾਡੀ ਸਲਾਹ ਨਾਲ ਹੀ ਹੈ ਨਾ ਸਭ ਕੁਛ ਆ। ਚਲੋ ਪਾ ਲਈਏ ਫੀਟਰ, ਫੇਰ ਮਿਲਦੇ ਆ। ਜਾਂ ਕਮੈਂਟਾਂ ਦੇ ਵਿੱਚ ਨਾ ਕਟਰਾ ਜਿਹੜਾ ਪੈ ਕੇ ਰੈਡੀ ਹੋ ਗਿਆ। ਰਾਜੂ ਬੈਲਟਾਂ ਚੱਕ ਲਾ, ਬੈਲਟਾਂ ਚੱਕ ਲਾ, ਟੇਕ ਮੱਥਾ। ਅੱਜ ਮੈਂ ਬਥੇਰੀ ਹੁਣ ਜਾ ਰਹੀ ਆ ਤੇ ਮੈਨੂੰ ਮੇਰੀ ਜ਼ਿੰਮੇਵਾਰੀ ਹੁਣ ਤੂੰ ਵੀ ਸਾਂਭ ਕੁਛ। ਬਾਕੀ ਇਹਦਾ ਪਿੰਨਾਂ ਵਾਲਾ ਆਹ ਕਟਰ ਨਜ਼ਾਰੇ ਵਾਲਾ ਆ। ਪਾਉਣੀ ਆ ਜੇ ਇਹੀ ਆ ਪਾਉਣੀ ਆ, ਰੋਕ ਲਾ, ਥੱਲੇ ਆ ਜਾ, ਬੰਦ ਕਰਿਆ।
ਇੱਧਰ ਆਪਣੀ ਦੂਜੀ ਚੱਲਦੀ ਆ ਪੁਰਾਣੇ ਬਾਈ ਮਾਡਲ। ਮੈਂ ਕਿਹਾ ਇੱਕ ਵਾਰ ਹਨਾ ਬਾਈ ਚਿੱਤ ਤਸੱਲੀ ਹੋ ਜੂ ਚੈੱਕ ਕਰਕੇ ਵੀ ਇਹਦੀ ਪੁਲੀ ਮੈਨੂੰ ਡਾਊਟ ਪੈਂਦਾ ਵੀ ਬਣਾਉਣੇ ਪੈਣਗੇ ਚੱਕਰ, ਕਿਉਂ ਪਿਛਲੀ ਪੁਲੀ ਛੋਟੀ ਆ, ਮੁਰਲੀ ਬੜੀ ਆ। ਉਹਨਾਂ ਨੇ ਕੰਪਨੀ ਵਾਲੇ ਨੇ ਨਾ ਬਾਰਾਂ ਗਿਆਰਾਂ ਇੰਚੀ ਪੁਲੀ ਦਿੱਤੀ ਆ, ਇੱਧਰ ਮਗਰ ਮੈਨੂੰ ਦੱਸ ਕੇ ਲੱਗਦੀ ਆ ਰਾਜੂ, ਮਗਰ ਦਾ ਅੱਠ ਨੌ ਇੰਚੀ ਪੁਲੀ ਹੋਊਗੀ ਹੈ ਨਾ ਇਹ, ਮਗਰ ਨੌ ਇੰਚ ਹੋਊਗੀ ਹੈ ਨਾ। ਬਾਕੀ ਦੇਖਦੇ ਆ ਨਾ ਵੱਢ ਕੇ ਕੀ ਕਹਿੰਦੀ ਆ ਗੇੜਾ ਪਾ ਕੇ। ਬਾਈ ਕਟਰ ਪਾ ਕੇ ਹੈ ਨਾ ਬਾਬਾ ਜੀ ਦਾ ਨਾਮ ਲੈ ਕੇ ਹੈ ਨਾ ਚਲਾਵਾਂਗੇ ਅੱਜ, ਮਹਾਰਾਜ ਰੱਖੇ ਸੁੱਖ। ਵੀ ਤੁਹਾਨੂੰ ਪਤਾ ਹੀ ਆ ਬਾਈ ਰਿਪੇਅਰ ਹੈ ਨਾ, ਮੇਨ ਚੀਜ਼ ਤਾਂ ਰਿਪੇਅਰ ਦੀ ਹੁੰਦੀ ਆ। ਮਸ਼ੀਨ ਭਾਵੇਂ ਜਿੰਨੀ ਪੁਰਾਣੀ ਚੰਗੀ ਕੋਈ ਨਹੀਂ, ਮਾੜੀ ਚੰਗੀ ਕੋਈ ਨਹੀਂ ਹੁੰਦੀ ਹੈ ਨਾ। ਬਾਕੀ ਆਹ ਮੱਕੀ ਵੱਢਣੀ ਆ ਸਾਹਮਣੇ ਵਾਲੀ। ਬਾਕੀ ਅੱਜ ਦੇਖਦੇ ਮਹਾਰਾਜ ਦਾ ਲੈ ਕੇ ਨਾਂ ਹਨਾ ਲੰਨੇ ਦਾ ਮੂਰਤ ਕਰਦੇ ਆ। ਬਾਕੀ ਬਾਈ ਅੱਜ ਹਨਾ ਮਿਹਨਤ ਦਾ ਮੁੱਲ ਜਦੋਂ ਆਪਣੀ ਚੀਜ਼ ਕੋਈ ਲੈ ਕੇ ਹਨਾ ਚਲਾਉਂਦਾ, ਚਾਹੇ ਪੁਰਾਣੀ ਹੋ ਵੀਰੇ, ਮੇਰੇ ਵਾਸਤੇ ਤਾਂ ਨਵੀਂ ਆ ਹਨਾ। ਬਾਕੀ ਤੁਸੀਂ ਹੁਣ ਚੱਲਦੀ ਦੇਖ ਲੈਣੀ, ਕੁਆਲਿਟੀ ਦੇਖ ਲੈਣੀ ਵੀ ਕਿੱਦਾਂ ਦੀ ਆ, ਸਾਰੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਹੁਣ ਰਾਜੂ ਉਤਾਰ ਕੇ ਲਿਆਂਦਾ ਦੋਈ ਮਸ਼ੀਨ ਪਰ ਤੇ ਨਾ ਬਾਈ, ਤੁਹਾਨੂੰ ਪਤਾ ਪੁਰਾਣਾ ਬੰਦਾ ਆਪਣਾ, ਮੁੱਲ ਵੀ ਪੁਰਾਣਾ, ਦੋਏ ਸੀਟ 'ਤੇ ਬਿਠਾ ਲਿਆ। ਮੈਂ ਕਿਹਾ ਤੁਸੀਂ ਮੱਥਾ ਟੇਕਣਾ ਹਨਾ, ਤੁਹਾਡੀ ਜ਼ਿੰਮੇਵਾਰੀ ਆ ਹੁਣ ਵੀ ਉੱਪਰ ਤਾਂ। ਚਲੋ ਮੈਂ ਵੀ ਮਿਹਨਤ ਕਰੀ ਯਾਰ, ਤੁਸੀਂ ਮੇਰੇ ਨਾਲ ਬਰਾਬਰ ਦੇ ਮੇਰੇ ਹੱਕਦਾਰ ਆ। ਕੁਝ ਕੁ ਬੰਦੇ ਹੈਗੇ ਆ ਵਿੱਚ ਬਾਈ ਗੱਦਾਰ, ਜਿੱਦਾਂ ਦੀ ਮੈਂ ਮਸ਼ੀਨ ਲਈ ਆ ਨਾ ਤਾਂ ਉਹਨਾਂ ਨੇ ਕਿਸੇ ਨੇ ਫੋਨ ਲਾਇਆ ਨਾ, ਪਤਾ ਨਹੀਂ ਕੀ ਚੱਕਰ ਹੋ ਗਿਆ, ਨਾ ਮੇਰਾ ਫੋਨ ਚੱਕਦਾ ਹੀ ਆ, ਨਾ ਮੁੜ ਕੇ ਮੇਰੇ ਕੋਲ ਗੱਲੇ ਹੋਈ ਆ। ਉਹ ਤੁਸੀਂ ਸਮਝੇ ਗਏ ਹੋਣੇ ਆ ਨਾ ਵੀ ਚਲੋ ਹੁੰਦੇ ਵੀ ਇਹੋ ਜਿਹੇ ਵਿੱਚ ਪੰਜ ਸੱਤ ਬੰਦੇ ਜਿਹੜੇ ਸਾਰੇ ਲੱਗਣ ਵਾਲੇ ਜ਼ਿਆਦਾ ਹੁੰਦੇ ਆ ਨਾ, ਕੰਮ ਨਾਲ ਸਪੋਰਟ ਕਰਨ ਵਾਲੇ ਘੱਟ ਹੁੰਦੇ ਆ। ਬਾਕੀ ਹੁਣ ਚਲਾਉਂਦੇ ਆ, ਆਹ ਮੱਕੀ ਆ ਵੈਸੇ ਖੂੰਜੇ ਜੀ ਹਰੇ ਆ, ਬਾਕੀ ਵਿੱਚ ਐਨ ਠੀਕ ਠਾਕ ਆ। ਬਾਕੀ ਨਾਲੇ ਤੁਹਾਨੂੰ ਮਾਲ ਦਿਖਾਉਂਦੇ ਆ, ਨਾਲੇ ਮਸ਼ੀਨ ਚਲਾਉਂਦੇ ਆ। ਅੱਜ ਸਭ ਤੋਂ ਬੜਾ ਹਨਾ ਕਹਿ ਦਈਏ ਜਿਹੜਾ ਖੁਸ਼ੀ ਦਾ ਪਲ ਆ ਬਾਈ, ਇਹ ਚੀਜ਼ ਖੁਸ਼ੀ ਮਿਹਨਤ ਕਰਕੇ ਨਾ ਜਦ ਕੋਈ ਕੋਈ ਅੱਗੇ ਆਉਂਦਾ ਹਨਾ, ਅੱਜ ਬਾਈ ਇੰਨਾ ਮਨ ਖੁਸ਼ ਆ ਵੀ ਤੁਸੀਂ ਗੱਲ ਹਿਸਾਬ ਲਾ ਲਓ ਵੀ ਅੱਜ ਉਹ ਖੁਸ਼ੀ ਆ ਵੀ ਜਦੋਂ ਮੇਰੇ ਨਾ ਪਹਿਲਾ ਬੇਟਾ ਹੋਇਆ ਤਾਂ ਇੰਨੀ ਖੁਸ਼ੀ ਯਾਦ ਹੋਈ ਸੀ, ਅੱਜ ਉਨੀ ਖੁਸ਼ੀ ਅੱਜ ਆ ਵੀ ਦੋ ਬੇਟੇ ਨਹੀਂ ਮੇਰੇ ਹੁਣ ਤੀਏ ਬੇਟੇ ਦੀ ਜਿੰਨੀ ਖੁਸ਼ੀ ਅੱਜ ਹੋਈ ਹੋਈ ਆ। ਚਲੋ ਕਰਦੇ ਆਂ ਬਾਈ ਸਟਾਰਟ, ਲੈ ਕੇ ਮਹਾਰਾਜ ਦਾ ਨਾਮ। ਡੱਬਾ ਲਿਆਏ ਮੌਲੀ ਬਾਈ ਉਹਨੇ, ਮੱਥਾ ਟੇਕ ਕੇ ਰੱਬ ਦਾ ਨਾਮ ਲੈ ਕੇ ਆ ਨਾ ਵੀ ਮਾਲਕਾ ਸੁੱਖ ਸ਼ਾਂਤੀ ਰੱਖੀ। ਕਟਰ ਦੇ ਚੱਕਰ ਵੈਸੇ ਲੀਵਰ ਲਾ ਕੇ ਦੇਖਿਆ ਠੀਕ ਹੀ ਲੱਗੇ ਆ ਵੈਸੇ, ਇੱਕ ਇੰਚੀ ਪੁਲੀ ਛੋਟੀ ਕਰ ਲਾਂਗੇ ਜੇ ਲੋੜ ਪਈ, ਵੈਸੇ ਲੋੜ ਤਾਂ ਮੈਨੂੰ ਲੱਗਦਾ ਨਹੀਂ ਵੀ ਪੈਣੀ ਆ। ਹਾਂਜੀ ਚਲੋ ਜੀ ਕਰਦੇ ਆ ਹੁਣ ਮਹਾਰਾਜ ਦਾ ਸ਼ੁਕਰਾਨਾ ਹਨਾ ਵੀ ਸਾਨੂੰ ਵੀ ਮਾਲਕਾ ਇੰਨੇ ਜੋਗੇ ਕਰਤਾ ਤੂੰ, ਕਟਰ ਪਾ ਕੇ ਮੱਕੀ ਵੱਢਣ ਲਾਤਾ ਸਾਨੂੰ ਵੀ ਹੈ।
ਲਓ ਜੀ, ਟੇਕਤਾ ਨਿੰਦਰ ਬਾਈ ਨੇ ਮੱਥਾ ਰਾਣੀ ਸੁੰਦਰਾ ਦਾ। ਰਾਜੂ ਬਾਈ ਲੱਗਿਆ ਹੋਇਆ ਮੱਥਾ ਟੇਕਣ।
ਚੱਲ ਵੀ ਰਾਜੂ ਓਏ। ਬਾਬੇ ਦਾ ਨਾਮ ਲੈ ਕੇ ਵਧੀਆ ਹਨਾ ਅਰਦਾਸ ਕਰੀਏ ਵਿਸ਼ਵਕਰਮਾ ਜੀ ਦੇ ਮੂਹਰੇ ਵੀ ਮਹਾਰਾਜ ਤੰਦਰੁਸਤੀਆਂ ਰੱਖਿਓ। ਜਿਵੇਂ ਹਨਾ ਤੁਸੀਂ ਨਵੀਆਂ ਪੁਰਾਣੀਆਂ ਮਸ਼ੀਨਾਂ ਦਾ ਹਨਾ ਕਹਿੰਦੇ ਆਪਾਂ, ਅੱਜ ਵਹਿਮ ਕੱਢੇ ਦੇਣਾ ਬਾਈ। ਜਿਹੜੇ ਹਨਾ ਮੇਰੇ ਵੀਰ ਕਹਿੰਦੇ ਤੇ ਵੀ ਨਿੰਦਰ ਨਵੀਂ ਮਸ਼ੀਨਾਂ ਚਲਾ ਕੇ ਰਾਜੀ ਆ, ਅੱਜ ਪੁਰਾਣੀ ਨਾਲੇ ਹਨਾ ਤੁਹਾਨੂੰ ਦਿਖਾਵਾਂਗੇ ਮਾਲ ਅੱਜ। ਹੈ ਚਾਚਾ, ਕਿੱਦਾਂ ਲੱਗੀ ਤੈਨੂੰ ਮਸ਼ੀਨ?
ਬਹੁਤ ਵਧੀਆ, ਬਹੁਤ ਵਧੀਆ।
ਸੋਹਣੀ ਆ ਮਸ਼ੀਨ?
ਬਹੁਤ ਵਧੀਆ।
ਹੈਂ, ਇਹ ਬਾਈ ਜਿਗਰਾ ਦੇਖੋ, ਕਹਿੰਦਾ ਮੇਰੇ ਖੇਤ 'ਚ ਚੈੱਕ ਕਰ ਤੂੰ। ਇੱਥੇ ਲਿਆਂਦੀ ਆ ਮਸ਼ੀਨ ਇਹਦੇ ਚੈੱਕ 'ਚ, ਬਾਕੀ ਆਪਣੇ ਦੋ ਵੀ ਇੱਥੇ ਚੱਲਦੀਆਂ ਉਹ ਸਾਹਮਣੇ, ਪਰ ਮੈਂ ਕਿਹਾ ਵੀ ਇਹਦੇ ਚੈੱਕ ਕਰਨੇ ਆ, ਵਧੀਆ ਬੰਦੇ ਦੇ ਨਾ ਚੈੱਕ ਹੋ ਜਵੇ ਤਾਂ ਮਾਲਕ ਸੀਜ਼ਨ ਤੁਹਾਨੂੰ ਪਤਾ ਹੀ ਹੈ ਨਾ, ਕੋਈ ਵੀ ਚੀਜ਼ ਆ ਉਦਘਾਟਨ ਦੇ ਵਿੱਚ ਚੰਗੇ ਜਾਉ ਹੋ ਜਵੇ। ਬਾਕੀ ਲਾਤਾ ਲੀਵਰ, ਗੇੜਾ ਤਾਂ ਕਟਰ ਦਾ ਬਹੁਤ ਲੱਗਦਾ। ਬਾਕੀ ਐ ਵੀ ਮੌਕੇ ਤੇ ਹੁਣ ਕੱਲੀ ਟਾਂਡਾ ਕਾ ਦੱਸੂਗਾ ਨਾ ਵੀ ਕਿੱਦਾਂ ਹਿਸਾਬ ਕਿਤਾਬ ਆ। ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਕਰਤਾ ਮਹੂਰਤ। ਕਈ ਮੇਰੇ ਵੀਰੇ ਕਹਿੰਦੇ ਤੇ ਨਾ ਬਾਈ ਮਹੂਰਤ ਕਦੋਂ ਕਰੇਗਾ। ਅੱਜ ਬਾਈ ਬਾਬੇ ਦਾ ਨਾਮ ਲੈ ਕੇ ਨਾ ਚੈੱਕ ਕਰ ਲਈ। ਮੈਨੂੰ ਕਟਰ ਦਾ ਥੋੜਾ ਡਾਊਟ ਤਾ ਵੀ ਕਟਰ ਦੇ ਹਨਾ ਵਿੱਚ ਕਿਤੇ ਗੇੜੇ ਨਾ ਵਧਾਉਣੇ ਪੈ ਜਾਣ, ਪਰ ਮਾਲਕ ਕਹਿੰਦੇ ਜਾਂ ਬਾਂਹ ਫੜੇ ਹਨਾ ਤਾਂ ਮਾਰੇ ਕੌਣ।
ਬਾਈ ਤੁਹਾਨੂੰ ਪਤਾ ਹੀ ਆ ਨਾ ਵੀ ਪਤਾ ਨਹੀਂ ਕਿੱਕਣ ਲਈ ਆ ਮੈਂ ਨਾ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ। ਉਹ ਥੋੜੇ ਗੇੜੇ ਵਧਾਉਣੇ ਪੈਣੇ ਆ, ਉਹਦੇ ਕਟਰ ਥੋੜਾ ਜਿਹਾ ਕਰਦਾ ਗੜਬੜ ਵੀ ਉੱਪਰ ਥੱਲੇ ਕਰਕੇ। ਹੁਣ ਖਰਚਾ ਵੀ ਮਸ਼ੀਨ ਤੇ ਖਾਸਾ ਹੋ ਗਿਆ ਹੁਣ ਤੇ ਬਾਅਦ। ਹੁਣ ਗਾਹਾਂ ਨੂੰ ਰੱਖੇ ਸੁੱਖ ਮਹਾਰਾਜ ਐਨ ਪੂਰੀ, ਜਿਹੜੀ ਮਾੜੀ ਮੋਟੀ ਦੀ ਕੱਚ ਬੱਚ ਰਹਿ ਜੂਗੀ ਉਹ ਵੀ ਕੱਢ ਦਾਂਗੇ ਬਾਹਰ। ਬਾਕੀ ਟੋਟਾ ਰੂਟਾ ਦੇਖਦੇ ਆ ਹੁਣ ਵੀ ਕਿੰਨਾ ਕਾ ਦਿਖਾਊਗਾ ਮੋਲੀ। ਲਿਆ ਲੈ ਕੇ ਆ ਥੱਲੇ ਲਿਆ। ਬਾਈ ਪੁਰਾਣੀ ਮਸ਼ੀਨਾਂ ਦੇ ਰਿਕਾਰਡ ਹੀ ਐ ਇਹ ਨਾ। ਕਈ ਬਾਈ ਆਪਣੇ ਬਹੁਤ ਪੁਰਾਣੀਆਂ ਪੁਰਾਣੀਆਂ ਨੜਿੰਨਵੇਂ ਦੋ ਹਜ਼ਾਰ ਮਾਡਲ ਇਹੋ ਜਿਹੀਆਂ ਮਸ਼ੀਨਾਂ ਰੱਖੀ ਬੈਠੇ ਆ ਵੀ ਜਿਨ੍ਹਾਂ ਨੇ ਮੰਨ ਲਓ ਵੇਚਣ ਦਾ ਨਾਂ ਤੱਕ ਨਹੀਂ ਲੈਂਦੇ ਉਹ। ਮੌਲੀ ਆਪਣਾ ਭੰਗੜੇ ਪਾ ਰਿਹਾ ਉੱਪਰ, ਇਹਦਾ ਮਤਲਬ ਮਾਲ ਪੂਰਾ ਸਾਫ ਆ। ਦਿਖਾਉਂਦੇ ਆ ਤੁਹਾਨੂੰ ਮਾਲ ਵੀ ਹੁਣ। ਹਾਂ ਚਾਚਾ, ਛੱਲੀਆਂ ਵਾਲੇ ਬੁਲਾ ਲੈਣਾ, ਬੁਲਾ ਲੈਣਾ, ਚਿੰਤਾ ਨਾ ਕਰ। ਬਸ ਮੇਨ ਗੱਲ ਤਾਂ ਆਪਣੀ ਗੁੱਲੇ ਗੱਲੇ 'ਚ ਹੁੰਦਾ, ਉਹ ਮੈਂ ਚਕਾ ਦੇਣੀਆਂ ਤੇਰੀਆਂ। ਗੁੱਲੇ 'ਚ ਦਾਣਾ ਨਹੀਂ ਹੈਗਾ ਚਾਚਾ, ਜਮਾ ਹੀ ਲੈ, ਜਮਾ ਹੀ ਸਾਫ਼ ਕਰਕੇ ਛੱਡਦੀ ਆ ਮਾਂਜ ਕੇ। ਉਹ ਦਾਣੇ ਆ ਗਏ।
ਨਹੀਂ, ਮੈਂ ਕਿਹਾ ਟੋਟਾ ਟਾਟਾ ਦੇਖ ਲੈਣਾ।
ਆਓ ਦੇਖ ਬਾ ਗੁਰੂਆ, ਮਾਲ ਪਹਿਲਾਂ ਚੈੱਕ ਕਰਨਾ। ਹਾਂ ਇੱਧਰ ਆ ਜਾ ਉਰੇ। ਓ ਚਾਚਾ, ਹਾਂ ਮਾੜੀ ਬਾਤ ਢਿੱਲੀ ਕਰ ਤੂੰ, ਠੀਕ ਆ ਵੈਸੇ।
ਮਾੜਾ ਮੋਟਾ ਹੀ ਆ, ਮਾੜਾ ਮੋਟਾ। ਨਾ ਠੀਕ ਆ।
ਆ ਜਾ ਚਾਚਾ ਦੇਖ, ਟੋਟੇ ਦਾ ਤਾਂ ਨਾਂ ਵੀ ਨਹੀਂ ਹੈਗਾ ਵਿੱਚ, ਤੂੰ ਕਹਿੰਦਾ ਨਾਂ ਟੋਟਾ ਨਾ ਕਰ ਜੇ। ਇਹ ਬੁੱਢੀ ਪੁਰਾਣੀ ਮਸ਼ੀਨ ਦੇਖ ਕੇ ਕਹਿ ਵੀ ਟੋਟਾ ਨਾ ਕਰ ਦੇਵੇ।
ਆ ਹੈਗੇ ਆ ਦਾਣੇ।
ਨਹੀਂ ਮਾੜਾ ਮੋਟਾ ਹੀ ਆ ਉਹ ਵੀ, ਜਿਵੇਂ ਖੂੰਜਾ ਹਰਾ ਨਾ ਤੇਰਾ ਖੂੰਜਾ ਜਿਵੇਂ ਕਹਿੰਦਾ ਤੂੰ ਹਰਾ, ਉਹ ਮਾੜੇ ਚੱਕਰ ਥਰੈਸ਼ਰ ਘੱਟ ਕਰਾ ਤੇ ਗੁੱਲ ਭਾਂਦੀ ਵੀ ਆ।
ਕੋਈ ਕੋਈ ਹੋਊ ਆਪਣਾ ਤਾਂ। ਹਾਂ ਕਰਤਾ ਫੋਨ।
ਹਾਂ ਉਹ ਕਰ ਲਾ ਲਿਆ ਲਿਆ ਬੁਲਾ ਕੇ ਉਹਨਾਂ ਨੂੰ, ਭਾਜਾ ਮਾੜਾ ਰਾਜੂ ਨੂੰ ਕਹਿ ਕੇ।
ਆ ਲੈ ਬਾਪੂ ਫੜੀ।
ਬਾਪੂ ਹੁਣ ਜੇਬ ਚ ਪਾ ਲਵੇ, ਉੱਥੇ ਕਟਰ ਦੇ ਵਿੱਚ ਜੇਬ ਚ ਪਾ ਕੇ ਲੈ ਜਾ।
ਉਹ ਟਰਾਲੀ 'ਚ ਛੱਡਦੇ ਉਹਦੇ।
ਇਹ ਭਾਜਾ ਉਹਨਾਂ ਨੂੰ, ਰਾਮੂ ਉਹਨਾਂ ਨੂੰ ਬੁਲਾ ਲਿਆ ਵੀ ਮਸ਼ੀਨ ਉਹ ਵੀ ਚੱਲਦੀ, ਇੱਕ ਇੱਕ ਬੰਦਾ ਕੱਢ ਲਿਆਈ। ਬਾਕੀ ਰਾਜੂ ਬਾਈ ਆਪਣਾ ਲੱਗਿਆ ਚਲਾਉਣ। ਠੀਕ ਆ ਚਾਚਾ, ਓਕੇ ਆ?
ਓਕੇ ਆ।
ਹੈਂ ਤਸੱਲੀ ਆ?
ਥੱਲੇ ਤੁਹਾਡੇ ਤੇ ਹੀ ਆ ਟੋਟੇ।
ਨਾ ਨਾ ਇਹ ਇਹ ਤਾਂ ਗੱਲ ਮੰਨਣੀ ਪੈਣੀ ਹੈ ਬਈ, ਇਹ ਬੰਦੇ ਨੇ ਨਾ ਤਾਂ ਕਦੇ ਦਾਣਾ ਨਾ ਕਦੇ ਕਹਿਣਾ, ਜਿੱਕਣਾ ਚੱਲਦੀ ਆ ਨਾ ਵੱਢ ਕੇ ਆਪਦੇ ਘਰ ਨੂੰ ਚਲ ਜੀਦਾ, ਪਰ ਇਹਦਾ ਕਦੇ ਪਿੱਠ ਤੇ ਆਏ ਨਹੀਂ ਹੋਇਆ ਹੈਗਾ ਵੀ ਹਨਾ ਦਾਣੇ ਸਿੱਟ ਕੇ ਜਾਂ ਗੱਲ ਆ ਕੋਈ ਜਾਂ ਤੋੜਤਾ। ਮਹਾਰਾਜ ਰੱਖੇ ਸੁੱਖ, ਇੱਕਣੇ ਬਣਾ ਕੇ ਰੱਖੇ ਹਨਾ। ਆਹ ਲਓ ਬਾਈ ਚੱਲਦੀ ਆ ਦਸ਼ਮੇਸ਼ ਨੜਿੰਨਵੇਂ ਮਾਡਲ, ਜਿਹੜੇ ਬਾਈ ਕਹਿੰਦੇ ਨਿੰਦਰ ਪੁਰਾਣੀਆਂ ਮਸ਼ੀਨਾਂ ਚਲਾ ਕੇ ਰਾਜੀ ਆ। ਆ ਚੱਲਦੀ ਆ ਬਾਈ ਤੁਹਾਡੇ ਸਾਹਮਣੇ। ਬਾਕੀ ਰਾਜੂ ਆਪਣਾ ਬੈਠਾ ਮਸਤ ਹੋ ਕੇ ਖੁਸ਼ ਹੋਏ ਪਿਆ ਹਨਾ ਬਾਈ। ਵਧੀਆ ਸੁੱਕੀ ਮੱਕੀ ਵੀ ਸੁੱਕੀ ਚਲਾਈ ਐ ਨਾ। ਬਾਕੀ ਦਾਣੇ ਆ ਨਾ ਤੁਹਾਨੂੰ ਦਿਖਾਏ ਦਿੱਤੇ ਬਾਈ, ਬਿਲਕੁਲ ਸਾਫ਼, ਜਿਹਨੂੰ ਕਹਿ ਦਈਏ ਕਲੀਨ ਮਾਲ।
ਕੀ ਥ੍ਰੈਸ਼ਰ ਦੇ ਚੱਕਰ ਥੋੜੇ ਜਿਹੇ ਕਢਵਾ ਤੇ ਆਪਾਂ ਨੁਕਸਾਨ ਬਾਈ ਕਿਸੇ ਦਾ ਨਾ ਪੈਸੇ ਦਾ ਨਹੀਂ ਕਰਨਾ, ਭਾਵੇਂ ਕਿੱਲਾ ਘੱਟ ਵੱਢਿਆ ਜਾਵੇ, ਪਰ ਇਹ ਨਾ ਹੋਵੇ ਨਾ ਕੋਈ ਜ਼ਿਮੀਂਦਾਰ ਆਪਾਂ ਨੂੰ ਕਹਿ ਦੇਵੇ ਯਾਰ ਨਿੰਦਰ ਦੀ ਮਸ਼ੀਨ ਨੁਕਸਾਨ ਕਰ ਗਈ ਜਾਂ ਗੱਲਬਾਤ ਹੋਰ ਆ ਕੋਈ। ਬਾਕੀ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਨਾ ਤੁਸੀਂ ਮਸ਼ੀਨ ਤਾਂ ਤੁਸੀਂ ਸਾਰੇ ਮੇਰੇ ਵੀਰਾਂ ਨੇ ਜਿਹੜੇ ਨੇ ਅਰਦਾਸਾਂ ਕਰਦੇ ਨੇ ਨਾ ਵੀ ਨਿੰਦਰ ਬਾਈ ਮਸ਼ੀਨ ਆਪ ਦੀ ਲੈ ਲਾ, ਮਸ਼ੀਨ ਆਪ ਦੀ ਲੈ ਲਾ। ਅੱਜ ਬਾਈ ਤੁਹਾਡੀ ਹਨਾ ਮਨੋਕਾਮਨਾ ਕਹਿ ਦਈਏ ਵੀ ਮੇਰੀ ਵੀ ਚਲੋ ਅਰਦਾਸ ਇਹ ਹੁੰਦੀ ਆ ਬਾਈ ਹਨਾ, ਹਰੇਕ ਬੰਦਾ ਕਹਿੰਦਾ ਵੀ ਮੇਰਾ ਹੈ ਮਾਲਕ ਬਣ ਜਾ ਜਾਂ ਇਹ ਕਰ ਲਾ, ਪਰ ਬਾਈ ਬੰਦੇ ਮੇਰੇ ਇਹ ਵੀ ਵਧੀਆ। ਮੈਂ ਪਹਿਲਾਂ ਵੀ ਦੋ ਮਸ਼ੀਨਾਂ ਦਾ ਮਾਲਕ ਹੀ ਆ ਹਨਾ, ਉਹ ਦੇਖੋ ਤੁਹਾਡੇ ਸਾਹਮਣੇ ਮੈਂ ਗੁਜਰਾਤ ਐਮਪੀ ਰਾਜਸਥਾਨ ਜਾਂਦੇ ਆ ਤਾਂ ਕਦੇ ਵਿਚਾਰੇ ਨਾਲ ਨਹੀਂ ਗਏ, ਨਾ ਅੰਕਲ ਨਾ ਕੋਈ ਹੋਰ ਨਾ ਕੋਈ ਉਹਨਾਂ ਦਾ ਬੰਦਾ ਭੇਜਣਾ। ਹੁਣ ਵੀ ਬਾਈ ਨਾਲ ਤੱਕਰ ਨਹੀਂ ਆਉਂਦੇ। ਇੱਕ ਵਾਰ ਆਪਣੇ ਮੈਂ ਕਿਹਾ ਚਲੋ ਅੱਜ ਚੈੱਕ ਕਰ ਲਈਏ, ਇਹ ਮਸ਼ੀਨ ਨੂੰ ਸਾਈਡਾਂ ਤੇ ਰੱਖਾਂਗੇ ਕਿਤੇ ਫਿਰ, ਜਾਂ ਤਾਂ ਇਹਨੂੰ ਰੂਪੇ ਵਾਲ ਛੱਡਾਂਗੇ ਜਾਂ ਇੱਧਰ ਸੁਲਤਾਨਪੁਰ ਲੋਧੀ ਕਨੀ। ਬਾਕੀ ਨੰਬਰ ਦੇ ਦਿਓ ਆਪਣਾ ਕਮੈਂਟ ਦੇ ਵਿੱਚ ਹਨਾ, ਜੇ ਕਿਸੇ ਮੇਰੇ ਵੀਰ ਨੇ ਮੱਕੀ ਬਣਾਉਣੀ ਹੋਈ ਤਾਂ ਮੈਂ ਆਪੇ ਕਨੈਕਟ ਕਮੈਂਟ ਕਨੈਕਟ ਕਰ ਦੂੰਗਾ ਬਾਈ ਤੁਹਾਡੇ ਘਰ। ਉਹ ਚਲੋ ਤਿੰਨ ਗੇੜੇ ਇੱਕ ਸਾਈਡ ਨੂੰ ਲਾ ਕੇ ਫੇਰ ਰਾਹ ਬਣੂਗਾ, ਦੋ ਲਾਗੇ ਇੱਕ ਹੋਰ ਲੱਗੂਗਾ। ਬਾਕੀ ਕਟਰ ਪੈਰਾਂ ਮਗੈਲ ਗਿਆ। ਹਾਂ ਚਾਚਾ ਮਾਲ ਦੇਖਣ ਚੜਿਆ ਉੱਪਰ ਵੀ ਕਦਾਂ ਦਾ। ਇੰਜਣ ਦਾ ਵੀ ਕੋਈ ਜ਼ਿਆਦਾ ਲੋਡ ਨਹੀਂ ਹੈਗਾ ਨਾ, ਵਧੀਆ ਕਹਿ ਦਈਏ। ਆ ਗਿਆ ਆ ਗਿਆ ਆ ਗਿਆ, ਆ ਦੇਤਾ ਆ ਗਿਆ, ਆ ਕੱਢਿਆ ਮਾਲ। ਇਹ ਡੱਕਾ ਜਿਹਾ ਪਤਾ ਨਹੀਂ ਕਾਹਤੇ ਆਇਆ ਬਾਈ, ਪਤਾ ਨਹੀਂ ਸੁੱਕੀ ਮੱਕੀ ਕਰਕੇ ਆਇਆ। ਲਓ ਜੀ ਬਾਈ ਕਰੋ ਚੈੱਕ ਮਾਲ। ਮੱਕੀ ਵੇ ਵਿੱਚ ਨੂੰ ਹਰੀ ਵੀ ਆ ਸੁੱਕੀ ਵੀ ਆ, ਉਹ ਪਹੁੰਚੇ ਤੱਕ ਕੀਲਾ ਬਣ ਜਾਣਾ ਇਹ, ਕੀਲੇ ਕੀਲੇ ਦਾ ਘੇਰਾ ਹੈ। ਇਹ ਸਾਰੀ ਮੱਕੀ ਆਪਣੇ ਬਾਈ ਚਾਚੇ ਦੀ ਉਹ ਹੈ ਇਹ। ਬਾਕੀ ਆਪਣੇ ਚੈੱਕ ਕਰ ਲਈ ਆਪਾਂ ਨੇ। ਹੁਣ ਕੱਲ ਨੂੰ ਮਸ਼ੀਨ ਆਪਾਂ ਉਧਰ ਆਣਾ ਹੋਰ ਪਾਸੇ ਲੈ ਜਾਵਾਂਗੇ, ਦੂਜੀਆਂ ਮਸ਼ੀਨਾਂ ਚਲਾਵਾਂਗੇ ਇੱਥੇ। ਰਾਜੂ ਥੱਲੇ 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 ਕਿੱਦਾਂ ਉੱਪਰ ਨਾ ਚੱਕ, ਜੈਕਟ ਉੱਪਰ ਜਾਣ ਲੱਗ ਜਾ। ਲਾਉਨੇ ਆ ਲਾਉਨੇ ਆ, ਬਸ ਛੋਟੇ ਪਾ ਲੈਂਦੇ ਆ। ਠੀਕ ਆ, ਓਕੇ ਆ। ਚੱਕਰ ਚੁੱਕਰ ਦਾ ਨੀ ਤੋੜਦਾ ਹਾਂ, ਨਾ ਨਾ ਇੰਜਣ ਦਾ ਨੀ ਤੋੜਦਾ।
ਖਾਣ ਤੇ ਬੜਾ ਨਾ।
ਬਾਕੀ ਦਾ ਆਇਲ ਪ੍ਰੈਸ਼ਰ ਹੈ ਨਾ ਹੈਗਾ ਇਸ ਟਾਈਮ ਢਾਈ ਤੇ। ਉਹ ਲਿਆ ਉਹਨਾਂ ਨੂੰ ਬੁਲਾ ਕੇ, ਉਹ ਗਿਆ ਤਾਂ ਗਏ। ਅੱਛਾ ਅੱਛਾ। ਹੈਂ, ਚਾਰ ਕਨਾਲਾਂ ਦਾ ਖੇਤ ਆ ਨਾ, ਬਸ ਦੋ ਕੁ ਗੇੜੇ ਰਹਿ ਗਏ। ਇਹਦੇ ਬਾਅਦ ਆ ਨਾ ਉਹ ਉੱਤੇ ਉਹਨੂੰ ਲਾਵਾਂਗੇ ਘੇਰਾ। ਇਹ ਟਰਾਲਾ ਭਰਨਾ ਬਾਈ ਆਪਾਂ ਨੇ ਇਹਦੇ ਫੁੱਲ। ਇਹ ਚਾਹੇ ਵੀ ਚਾਚਾ ਸਵੇਰੇ ਮੰਡੀ ਜਾਊਗਾ ਨਾ, ਬੋਲੀ ਲਵਾ ਲਿਆਊਗਾ। ਬਾਕੀ ਮੱਕੀ ਦੇ ਰੇਟਾਂ 'ਚ ਤੇਜ਼ੀ ਆ। ਜਿਹੜੇ ਜਿਹੜੇ ਚੀਜ਼ਾਂ ਤੋਂ ਡਰਦੇ ਤੇ ਉਹ ਚੀਜ਼ ਤੇ ਮਾਲਕ ਨੇ ਹਨਾ ਆਪੇ ਆ ਕੇ ਬਾਂਹ ਫੜੀ ਆ ਵੀ ਨਿੰਦਰਾ ਤੈਂ ਟੈਨਸ਼ਨ ਨਹੀਂ ਲੈਣੀ, ਉਹ ਮੇਰੇ ਤੇ ਛੱਡ ਦੇ, ਬਾਕੀ ਤੂੰ ਆਪਣੀ ਮਿਹਨਤ ਜਾਰੀ ਰੱਖ। ਬਹੁਤ ਬਹੁਤ ਨਾ ਕਹਿ ਦਈਏ ਵੀ ਸ਼ੁਕਰ ਕਰਦੇ ਆ ਵਾਹਿਗੁਰੂ ਦਾ ਵੀ ਜਿਹੜੀ ਹੈ ਨਾ ਚੀਜ਼ ਹੱਥੀਂ ਰਿਪੇਅਰ ਕਰਕੇ ਸਵਾਦ ਆਉਂਦਾ ਬਈ। ਜਿਹੜੇ ਵੀਰ ਹੈ ਨਾ ਕਹਿੰਦੇ ਤੇ ਵੀ ਨਿੰਦਰ ਨਵੀਆਂ ਚਲਾ ਕੇ ਰਾਜੀ ਆ, ਆ ਚੱਲਦੀ ਆ ਵੀਰੇ ਨੜਿਨਵੇਂ ਮਾਡਲ। ਆਪਾਂ ਮਾਣ ਨਹੀਂ ਕਰਦੇ ਵੀਰੇ ਹਨਾ, ਚਲੋ ਇਹ ਕਹਿੰਦੇ ਆ ਵੀ ਵਧੀਆ ਮਹਾਰਾਜ ਸਭ ਦੀਆਂ ਚਲਾਵੇ। ਆਪਾਂ ਨਵੀਂ ਦੇ ਪਿੱਛੇ ਨਾ, ਚਲੋ ਜੇ ਅਗਲੇ ਬਾਈ ਲੈਂਦੇ ਆ ਨਵੀਂ ਆਪਾਂ ਚਲਾਉਂਦੇ ਆ, ਆਪਾਂ ਨੂੰ ਐ ਨਹੀਂ ਹੈਗਾ ਵੀ ਕੰਮ ਨਹੀਂ ਆਉਂਦਾ। ਆ ਤੁਹਾਡੇ ਸਾਹਮਣੇ ਚੱਲਦੀ ਆ ਨੜਿਨਵੇਂ ਮਾਡਲ, ਉਹ ਵੀ ਮੱਕੀ ਤੇ। ਕਣਕ ਝੋਨੇ ਦਾ ਬਾਈ ਰੇਕ ਚਲਾ ਲੂਗਾ, ਪਰ ਮੇਨ ਪੁਆਇੰਟ ਤਾਂ ਹੁੰਦਾ ਮੱਕੀ। ਆ ਚੱਲਦੀ ਆ ਰਾਣੀ ਆਪਣੀ। ਬਾਕੀ ਤੁਹਾਨੂੰ ਮਾਲ ਵੀ ਦਿਖਾਉਣਾ ਟਰਾਲੀ ਦੇ ਵਿੱਚੋਂ। ਦੂਜਾ ਟੈਂਕ ਲੱਗੀ ਆ ਹੁਣ ਕੱਢਣ ਚਾਰ ਕਨਾਲਾਂ ਦੇ ਵਿੱਚੋਂ। ਟਰੈਕਟਰ ਵੀ ਚਾਚਾ ਕਹਿੰਦਾ ਮੇਰਾ ਮਾੜਾ ਹੀ ਆ, ਹਨੇਰਾ ਨਾ ਕਰਿਓ, ਕਹਿੰਦਾ ਪਤਾ ਨਹੀਂ ਟਰਾਲੀ ਕੱਢਣੀ ਆ ਪਤਾ ਨਹੀਂ ਕੱਢਣੀ, ਇਹਨੂੰ ਵੀ ਬਾਹਰ ਕੱਢ ਕੇ ਜਾਣਾ ਪੈਣਾ। ਕਨਾਲਾਂ ਵੱਢ ਕੇ ਦਾਣੇ ਕੱਢਤੇ, ਸਫਾਈ ਪਹਿਲਾਂ ਤੁਸੀਂ ਕਰੋ ਚੈੱਕ। ਆ ਇੱਧਰ ਹੋ ਜਾ ਮਾੜਾ ਜਿਹਾ, ਚੱਲ ਚੱਲ ਕੱਢ ਕੇ ਦਾਣੇ ਹੁਣ ਚਾਰ ਕਨਾਲਾਂ 'ਚ ਉੱਤੇ ਵਾਲੇ 'ਚ ਲੱਗੂਗੀ।